ਅਸਲਾਮ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Giani Sant Singh Maskeen ਜੀ ਅੱਜ ਦੀ ਕਥਾ ਦੇ ਵਿੱਚ ਦੱਸਣ ਡਏ ਆ ਕਿ ਮਨੁੱਖ ਆਪਣੇ ਤਨ ਦੀ ਮੈਲ ਸਾਫ਼ ਕਰ ਲੈਂਦਾ, ਜ਼ਾਹਰੀ ਤੌਰ ਤੇ ਆਪਣੇ ਆਪ ਨੂੰ ਸਾਫ਼ ਸੁਥਰਾ ਖੂਬਸੂਰਤ ਦਿਖਾਉਂਦਾ, ਪਰ ਜਿਹੜਾ ਮਨ ਮੈਲਾ ਉਹਨੂੰ ਕਿਸ ਤਰ੍ਹਾਂ ਸਾਫ਼ ਕਰੇ, ਕਿਸ ਤਰ੍ਹਾਂ ਰੱਬ ਦੀ ਬਾਰਗਾਹ 'ਚ ਸਾਫ਼ ਕਰਕੇ ਪਹੁੰਚੇ, ਇਹ ਅਸੀਂ ਅੱਜ ਦੀ ਕਥਾ ਦੇ ਵਿੱਚ ਜਾਣਾਂਗੇ। ਬਹੁਤ ਵਧੀਆ ਤੇ ਇੰਟਰਸਟਿੰਗ ਕਥਾ ਹੈ। ਸੋ ਚੱਲ ਕੇ ਕਥਾ ਸੁਣਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਗੁਰੂ ਰੂਪ ਸਾਧ ਸੰਗਤ ਜੀਓ, ਅਗੰਮੀ ਵਿਚਾਰ ਲੜੀਵਾਰ ਜਪਜੀ ਸਾਹਿਬ ਦੀ ਜੋ ਆਪ ਸਰਵਨ ਕਰ ਰਹੇ ਹੋ, ਇਸ ਦੇ ਚ ਤਨ ਤੇ ਮਨ ਦੀ ਮੈਲ ਦਾ ਮੇਰੇ ਪਾਤਸ਼ਾਹ ਨੇ ਜ਼ਿਕਰ ਕੀਤਾ ਹੈ ਪਿਛਲੀ ਪੌੜੀ 'ਚ। ਉਸ ਨੂੰ ਧੋਣ ਦੇ ਜੋ ਸਾਧਨ ਨੇ ਜਗਤ ਨੇ ਜੁਟਾਏ ਨੇ, ਫਿਰ ਉਸ ਸੰਬੰਧ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ ਵਿਚਾਰ ਦਿੰਦੇ ਨੇ। ਸਾਡੇ ਕੋਲ ਤਨ ਹੈ, ਮਨ ਹੈ। ਤਨ ਪ੍ਰਭੂ ਨੇ ਐਸਾ ਬਣਾਇਆ ਹੈ, ਇਹਦੇ 'ਚ ਭੁੱਖ ਹੈ, ਇਹਦੇ 'ਚ ਪਿਆਸ ਹੈ। ਭੁੱਖ ਮਨੁੱਖ ਨੂੰ ਮਜਬੂਰ ਕਰਦੀ ਹੈ ਭੋਜਨ ਦੇ ਤਲਾਸ਼ ਤੇ, ਪਿਆਸ ਮਨੁੱਖ ਨੂੰ ਮਜਬੂਰ ਕਰਦੀ ਹੈ ਪਾਣੀ ਦੀ ਤਲਾਸ਼ ਤੇ। ਲੇਕਿਨ ਮਨੁੱਖ ਦੇ ਮਨ ਵਿੱਚ ਪਰਮਾਤਮਾ ਦੀ ਪਿਆਸ ਵੀ ਹੈ। ਐਸਾ ਕੋਈ ਮਨ ਨਹੀਂ ਜਿਸ ਦੇ ਅੰਦਰ ਨਹੀਂ ਹੈ। ਮਨੁੱਖ ਨੂੰ ਐਸਾ ਜੀਵਨ ਚਾਹੀਦਾ ਹੈ ਜਿਹਦੇ 'ਚ ਮੌਤ ਨਾ ਹੋਵੇ। ਐਸੇ ਪਰਮ ਜੀਵਨ ਦਾ ਨਾਂ ਹੀ ਪਰਮਾਤਮਾ ਹੈ। ਮਨੁੱਖ ਨੂੰ ਐਸਾ ਰਸ ਚਾਹੀਦਾ ਜੋ ਕਦੀ ਬੇਰਸ ਨਾ ਹੋਵੇ। ਉਸ ਪਰਮ ਰਸ ਦਾ ਨਾਂ ਹੀ ਪਰਮਾਤਮਾ ਹੈ। ਮਨੁੱਖ ਨੂੰ ਐਸੀ ਇੱਜ਼ਤ ਚਾਹੀਦੀ ਹੈ, ਐਸੀ ਸ਼ਕਤੀ ਚਾਹੀਦੀ ਹੈ ਜੋ ਕਦੀ ਕਮਜ਼ੋਰੀ 'ਚ ਨਾ ਬਦਲੇ। ਐਸੀ ਪਰਮ ਸ਼ਕਤੀ ਦਾ ਨਾਮ ਪਰਮਾਤਮਾ ਹੈ। ਐਸੀ ਪਰਮ ਪ੍ਰਭਤਾ ਦਾ ਨਾਂ ਹੀ ਪ੍ਰਭੂ ਹੈ, ਪਰਮਾਤਮਾ। ਮਨੁੱਖ ਨੂੰ ਐਸਾ ਧਨ ਚਾਹੀਦਾ ਹੈ ਜੋ ਦਿਨ ਰਾਤ ਵੱਧਦਾ ਜਾਏ, ਵੱਧਦਾ ਜਾਏ, ਕਦੀ ਘਟੇ ਨਾ। ਉਸੇ ਹੀ ਪਰਮ ਧਨ ਦਾ ਨਾਮ ਪਰਮਾਤਮਾ ਹੈ, ਵੱਧਦਾ ਹੈ, ਘਟਦਾ ਨਹੀਂ ਹੈ। ਮਨੁੱਖ ਨੂੰ ਐਸਾ ਸੁਹੱਪਣ ਚਾਹੀਦਾ ਹੈ, ਐਸੀ ਸੁੰਦਰਤਾ ਚਾਹੀਦੀ ਹੈ ਜੋ ਹਰ ਇੱਕ ਦੀ ਅੱਖਾਂ ਲਈ ਕਾਬਲੇ ਦੀਦ ਹੋਵੇ। ਉਸ ਪਰਮ ਸੁਹੱਪਣ ਦਾ ਨਾਂ ਹੀ ਪਰਮਾਤਮਾ।
ਕੋਈ ਐਸਾ ਮਨ ਨਹੀਂ ਜੋ ਪ੍ਰਮਾਤਮਾ ਦੀ ਪਿਆਸ ਨਹੀਂ ਰੱਖਦਾ, ਪਰਮਾਤਮਾ ਦੀ ਭੁੱਖ ਨਹੀਂ ਰੱਖਦਾ। ਕੋਈ ਐਸਾ ਤਨ ਨਹੀਂ ਜੋ ਪਾਣੀ ਦੀ ਪਿਆਸ ਨਹੀਂ ਰੱਖਦਾ, ਭੋਜਨ ਦੀ ਭੁੱਖ ਨਹੀਂ ਰੱਖਦਾ। ਇੱਕ ਮਾਸੂਮ ਬੱਚਾ ਹੈ, ਨਵਾਂ ਜਨਮਿਆ ਬੱਚਾ ਹੈ, ਭੁੱਖ ਉਸ ਨੂੰ ਵੀ ਲੱਗਦੀ ਹੈ, ਪਿਆਸ ਉਸ ਨੂੰ ਵੀ ਲੱਗਦੀ ਹੈ ਔਰ ਉਹ ਰੋਂਦਾ ਹੈ। ਲੇਕਿਨ ਇਹ ਭੁੱਖ ਕੀ ਹੈ, ਪਿਆਸ ਕੀ, ਉਹਨੂੰ ਸਮਝ ਨਹੀਂ ਹੈ। ਕਹਿੰਦੇ ਨੇ ਮਾਂ ਬਾਪ ਨਾ ਹੋਣ ਤੇ ਮਨੁੱਖੀ ਬੱਚਾ ਨਹੀਂ ਪਲ ਸਕਦਾ, ਨਹੀਂ ਪਲ ਸਕਦਾ। ਭੁੱਖ ਤੇ ਲੱਗਦੀ ਹੈ, ਭੁੱਖ ਦੀ ਪੂਰਤੀ ਉਹ ਸਵੈਮ ਨਹੀਂ ਕਰ ਸਕਦਾ। ਤੇ ਭੁੱਖ ਕੀ ਹੈ ਇਸ ਦਾ ਵੀ ਕੁਝ ਨਹੀਂ ਪਤਾ, ਤੇ ਭੁੱਖ ਮਿਟੇਗੀ ਕਿਵੇਂ ਇਸ ਦਾ ਵੀ ਉਸ ਨੂੰ ਕੋਈ ਨਹੀਂ ਪਤਾ। ਅਗਰ ਮਾਂ ਨਾ ਹੋਵੇ, ਉਹਨੂੰ ਦੁੱਧ ਨਾ ਪਿਲਾਏ, ਉਹਨੂੰ ਪਾਣੀ ਨਾ ਪਿਲਾਏ, ਮਨੁੱਖੀ ਬੱਚਾ ਤੇ ਨਹੀਂ ਜੀ ਸਕਦਾ। ਭੁੱਖ ਲੱਗਦੀ ਹੈ, ਰੋਂਦਾ ਹੈ, ਕੁਰਲਾਂਦਾ ਹੈ। ਲੇਕਿਨ ਮੈਂ ਫਿਰ ਅਰਜ਼ ਕਰਾਂ, ਇਹ ਭੁੱਖ ਕਿਵੇਂ ਮਿਟੇਗੀ ਬੱਚੇ ਨੂੰ ਕੁਝ ਵੀ ਨਹੀਂ ਪਤਾ, ਔਰ ਇਹ ਭੁੱਖ ਕੀ ਹੈ ਇਸ ਦਾ ਵੀ ਨਹੀਂ ਪਤਾ। ਲੇਕਿਨ ਭੁੱਖ ਕਰਕੇ ਰੋਂਦਾ, ਕਿਉਂਕਿ ਭੁੱਖ ਦੁੱਖ ਹੈ, ਭੁੱਖ ਹੀ ਦੁੱਖ ਹੈ, ਭੁੱਖ ਹੀ ਦੁੱਖ ਹੈ, ਦੁੱਖ ਕਰਕੇ ਰੋਂਦਾ ਹੈ। ਉਸ ਦੇ ਅੰਦਰ ਵੀ ਭੁੱਖ ਤੇ ਪਿਆਸ ਹੈ, ਤੇ ਭੁੱਖ ਉਸ ਨੂੰ ਰੋਣ ਤੇ ਮਜਬੂਰ ਕਰ ਦਿੰਦੀ ਹੈ। ਮਾਂ ਦੀ ਸਮਝ ਚ ਆ ਜਾਂਦਾ ਹੈ ਭੁੱਖ ਲੱਗੀ ਹੈ, ਉਸ ਨੂੰ ਨਹੀਂ ਪਤਾ। ਮਨੁੱਖ ਦੇ ਪ੍ਰਾਣਾਂ ਦੇ ਵਿੱਚ ਵੀ ਪਿਆਸ ਹੈ ਐਸੇ ਧਨ ਦੀ ਜੋ ਵੱਧਦਾ ਹੀ ਜਾਏ, ਵੱਧਦਾ ਹੀ ਜਾਏ, ਕਦੇ ਵੀ ਨਾ ਘਟੇ। ਮਨੁੱਖ ਨੂੰ ਨਹੀਂ ਪਤਾ ਉਸ ਪਰਮ ਧਨ ਦਾ, ਗੁਰੂ ਨੂੰ ਪਤਾ ਹੈ, ਗੁਰੂ ਦੱਸਦਾ ਹੈ, ਮਨੁੱਖ ਨੂੰ ਨਹੀਂ ਪਤਾ। ਮਨੁੱਖ ਨੂੰ ਐਸਾ ਰਸ ਚਾਹੀਦਾ ਹੈ ਕਦੀ ਬੇਰਸ ਨਾ ਹੋਵੇ। ਕਿਵੇਂ ਮਿਲੇਗਾ, ਕੀ ਹੈ, ਮਨੁੱਖ ਨੂੰ ਕੁਛ ਨਹੀਂ ਪਤਾ। ਚਾਹਤ ਤੇ ਹੈ, ਕੁਰਲਾਂਦਾ ਤੇ ਹੈ, ਤੜਪਦਾ ਤੇ ਹੈ, ਮਾਨਸਿਕ ਤਲ ਤੇ ਹਰ ਮਨੁੱਖ ਤੜਪ ਰਿਹਾ ਹੈ, ਪਰ ਗੁਰੂ ਨੂੰ ਪਤਾ ਹੈ ਕਿ ਪਰਮ ਰਸ ਕਿਵੇਂ ਮਿਲੇਗਾ। ਮਨੁੱਖ ਦੇ ਪ੍ਰਾਣਾਂ ਵਿੱਚ ਪਿਆਸ ਹੈ ਐਸੀ ਸ਼ਕਤੀ ਦੀ ਜੋ ਕਦੀ ਕਮਜ਼ੋਰੀ ਦੇ ਚ ਨਾ ਬਦਲੇ। ਪਰ ਇਹ ਕਿਵੇਂ ਹੋਵੇਗਾ ਕੁਛ ਨਹੀਂ ਪਤਾ, ਗੁਰੂ ਨੂੰ ਪਤਾ ਹੈ। ਐਸਾ ਜੀਵਨ ਚਾਹੀਦਾ ਜਿਹਦੇ ਚ ਮੌਤ ਨਾ ਹੋਵੇ, ਜਿਸ ਜ਼ਿੰਦਗੀ ਦਾ ਜਨਾਜ਼ਾ ਨਾ ਉੱਠੇ।
ਉਹ ਜ਼ਿੰਦਗੀ ਕੀ ਹੈ ਜਿਸ ਦੀ ਪ੍ਰਾਣਾਂ ਵਿੱਚ ਪਿਆਸ ਹੈ? ਮਨੁੱਖ ਨੂੰ ਕੁਝ ਨਹੀਂ ਪਤਾ ਇਹ ਪਿਆਸ ਕਿਵੇਂ ਮਿਟੇਗੀ, ਗੁਰੂ ਨੂੰ ਪਤਾ ਹੈ। ਇਸ ਵਾਸਤੇ ਮੈਂ ਅਰਜ਼ ਕਰਾਂ, ਧਾਰਮਿਕ ਤਲ ਤੇ ਮਨੁੱਖ ਬੱਚਾ ਹੈ, ਗੁਰੂ ਨੂੰ ਪਤਾ ਹੈ। ਜਿਵੇਂ ਇੱਕ ਬੱਚੇ ਨੂੰ ਆਪਣੀ ਭੁੱਖ ਪਿਆਸ ਮਿਟਾਉਣ ਦਾ ਕੋਈ ਵੀ ਬੋਧ ਨਹੀਂ, ਰੋ ਪੈਂਦਾ, ਬਸ ਸਿਰਫ ਰੋਂਦਾ, ਸਿਰਫ ਰੋ ਪੈਂਦਾ। ਮਾਂ ਨੂੰ ਪਤਾ ਚੱਲ ਜਾਂਦਾ ਹੈ। ਆਪ ਦੀ ਗਿਆਤ ਲਈ ਅਰਜ਼ ਕਰਾਂ, ਜਿਸ ਦਿਨ ਉਹ ਪ੍ਰਾਣਾਂ ਦੀ ਪਿਆਸ ਮਨੁੱਖ ਨੂੰ ਤੜਪਾ ਦੇਵੇ, ਰੁਲਾ ਦੇਵੇ, ਖੇਡ ਬਣ ਜਾਏਗੀ, ਬਣ ਜਾਏਗੀ। ਇਹ ਵੀ ਮੈਂ ਅਰਜ਼ ਕਰਦੇ ਹਾਂ, ਉਸ ਤੋਂ ਪਹਿਲੇ ਨਹੀਂ ਬਣੇਗੀ। ਭਾਵੇਂ ਮਾਂ ਦੇ ਅੰਦਰ ਬੜੀ ਮਮਤਾ ਹੈ, ਬੜਾ ਪਿਆਰ ਹੈ, ਪਰ ਉਹਨੂੰ ਵੀ ਉਦੋਂ ਹੀ ਪਤਾ ਚੱਲਦਾ ਜਦ ਬੱਚਾ ਰੋਂਦਾ ਹੈ। ਭੁੱਖ ਲੱਗਦੀ ਹੈ, ਪਿਆਸ ਲੱਗਦੀ ਹੈ, ਮਾਸੂਮ ਬੱਚੇ ਨੂੰ ਤੜਪ ਉੱਠਦਾ ਹੈ, ਹੱਥ ਪੈਰ ਮਾਰਦਾ ਹੈ, ਰੋਂਦਾ ਹੈ, ਮਾਂ ਨੂੰ ਪਤਾ ਚੱਲ ਜਾਂਦਾ ਭੁੱਖ ਲੱਗੀ ਹੈ, ਇਹਨੂੰ ਪਿਆਸ ਲੱਗੀ ਹੈ। ਉਹ ਪਾਣੀ ਪਾਣੀ ਮੰਗ ਵੀ ਨਹੀਂ ਸਕਦਾ ਕਿਉਂਕਿ ਅਜੇ ਬੋਲ ਨਹੀਂ ਸਕਦਾ। ਭੁੱਖ ਲੱਗੀ ਐਸਾ ਕਹਿ ਵੀ ਨਹੀਂ ਸਕਦਾ। ਔਰ ਅੰਦਰ ਜੋ ਦੁੱਖ ਪੈਦਾ ਹੋ ਗਿਆ ਹੈ ਭੁੱਖ ਕਰਕੇ, ਇਸ ਦਾ ਉਸ ਨੂੰ ਪਤਾ ਵੀ ਕੋਈ ਨਹੀਂ, ਦੁੱਖ ਦੇ ਕਾਰਨ ਦਾ ਵੀ ਨਹੀਂ ਪਤਾ, ਪਰ ਰੋਂਦਾ ਹੈ, ਮਾਂ ਉਸ ਦੀ ਪੂਰਤੀ ਕਰ ਦਿੰਦੀ ਹੈ। ਪ੍ਰਾਣਾਂ ਦੇ ਵਿੱਚ ਪਿਆਸ ਹੈ, ਮੈਂ ਇੱਕ ਦਫਾ ਫਿਰ ਦੁਹਰਾਵਾਂ, ਐਸੇ ਜੀਵਨ ਦੀ ਜਿਹਦੇ ਵਿੱਚ ਕਤਈ ਮੌਤ ਨਾ ਹੋਵੇ, ਐਸੇ ਜੀਵਨ ਦਾ ਨਾਂ ਹੀ ਪਰਮਾਤਮਾ ਹੈ। ਹਰ ਇੱਕ ਦੇ ਅੰਦਰ ਪਿਆਸ, ਹਰ ਮਨੁੱਖ ਐਸਾ ਚਾਹੁੰਦਾ ਹੈ। ਪ੍ਰਾਣਾਂ ਦੇ ਵਿੱਚ ਪਿਆਸ ਹੈ ਮਨੁੱਖ ਦੇ ਐਸੇ ਧਨ ਦੀ ਜੋ ਦਿਨ ਰਾਤ ਵੱਧਦਾ ਹੀ ਜਾਏ, ਵੱਧਦਾ ਹੀ ਜਾਏ, ਕਦੀ ਘਟੇ ਨਾ। ਉਸ ਪਰਮ ਧਨ ਦਾ ਨਾਂ ਹੀ ਪਰਮਾਤਮਾ। ਮਨੁੱਖ ਨੂੰ ਐਸੀ ਇੱਜ਼ਤ ਚਾਹੀਦੀ ਹੈ ਜੋ ਕਦੀ ਬੇਇੱਜ਼ਤੀ ਚ ਨਾ ਬਦਲੇ, ਉਸ ਪਰਮ ਪ੍ਰਭਤਾ ਦਾ ਨਾਂ ਹੀ ਪਰਮਾਤਮਾ। ਐਸੀ ਸ਼ਕਤੀ ਚਾਹੀਦੀ ਹੈ ਜੋ ਕਦੀ ਕਮਜ਼ੋਰੀ ਚ ਨਾ ਬਦਲੇ, ਉਸ ਪਰਮ ਸ਼ਕਤੀ ਦਾ ਨਾਂ ਹੀ ਪਰਮਾਤਮਾ ਹੈ। ਪਿਆਸ ਤੇ ਹੈ, ਭੁੱਖ ਤੇ ਹੈ, ਪਰ ਇਹ ਭੁੱਖ, ਇਹ ਪਿਆਸ ਉਸ ਸੀਮਾ ਤੱਕ ਨਹੀਂ ਪਹੁੰਚੀ ਕਿ ਹਿਰਦਾ ਤੜਪ ਉਠੇ, ਰੋ ਉਠੇ ਤੇ ਗੁਰੂ ਦਾ ਮਿਲਾਪ ਹੋ ਜਾਏ, ਇਸ ਦੀ ਪੂਰਤੀ ਹੋ ਜਾਏ। ਵਿਚਕਾਰ ਰੁਕਾਵਟ ਕੀ ਹੈ? ਹੁਣ ਮੈਂ ਅਰਜ਼ ਕਰਾਂ, ਤਨ ਮੈਲਾ ਹੈ, ਸਮਾਜ ਨਹੀਂ ਕਬੂਲ ਕਰਦਾ। ਸਮਾਜ ਦੇ ਵਿੱਚ ਮਨੁੱਖ ਬੈਠਾ ਵੀ ਚੰਗਾ ਨਹੀਂ ਲੱਗਦਾ। ਲੋਕੀ ਕਹਿੰਦੇ ਨੇ ਇਹਦਾ ਮੂੰਹ ਮੱਥਾ ਬੜਾ ਮੈਲਾ, ਇਹਦੇ ਹੱਥ ਮੈਲੇ ਨੇ, ਇਹਦੇ ਪੈਰ ਮੈਲੇ ਨੇ, ਇਹਦੇ ਕੱਪੜੇ ਮੈਲੇ ਨੇ, ਬੋ ਆਉਂਦੀ ਹੈ, ਬਦਬੂ ਆਉਂਦੀ ਹੈ।
ਸਰੀਰ ਮੈਲਾ ਹੈ, ਕੱਪੜੇ ਮੈਲੇ ਨੇ, ਮੂੰਹ ਮੱਥਾ ਮੈਲਾ ਹੈ, ਸਮਾਜ ਨਹੀਂ ਕਬੂਲ ਕਰਦਾ। ਮਨ ਮੈਲਾ ਹੈ, ਪ੍ਰਮਾਤਮਾ ਨਹੀਂ ਕਬੂਲ ਕਰਦਾ। ਪਰਮਾਤਮਾ ਕਹਿੰਦਾ, ਜਿਵੇਂ ਮੈਂ ਤੈਨੂੰ ਜਗਤ 'ਚ ਭੇਜਿਆ ਸੀ ਵੈਸੇ ਹੀ ਵਾਪਸ ਆ। ਮਾਸੂਮ ਬੱਚਾ ਮਾਨਸਿਕ ਤਲ ਤੇ ਨਿਰਮਲ ਹੈ, ਨਵਾਂ ਜਨਮਿਆ ਬੱਚਾ ਨਿਰਮਲ ਹੈ, ਨਾ ਵਾਸ਼ਨਾ ਹੈ, ਨਾ ਕ੍ਰੋਧ ਹੈ, ਨਾ ਲੋਭ ਹੈ, ਨਾ ਕਾਮ ਹੈ, ਨਾ ਹੰਕਾਰ ਹੈ, ਕੁਝ ਵੀ ਨਹੀਂ ਹੈ, ਬਿਲਕੁਲ ਨਿਰਮਲ ਹੈ, ਸ਼ੁੱਧ ਹੈ। ਇਸ ਵਾਸਤੇ ਧਾਰਮਿਕ ਵਿਦਵਾਨ ਕਹਿੰਦੇ ਨੇ ਸੰਤ ਕੈਸੇ ਹੁੰਦੇ ਨੇ? ਬੱਚੇ ਜੈਸੇ। ਬੱਚਾ ਕੈਸਾ ਹੁੰਦਾ? ਸੰਤ ਜੈਸਾ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਪਾਇਓ ਬਾਲ ਬੁੱਧ ਸੁਖ ਰੇ। ਪਰਮਾਤਮਾ ਮਿਲਿਆ ਬਾਲ ਬੁੱਧੀ ਕਰਕੇ, ਬਾਲ ਬੁੱਧੀ ਕਰਕੇ। ਔਰ ਰਵਿੰਦਰਨਾਥ ਟੈਗੋਰ ਕਹਿੰਦੇ ਸਨ, ਜਿਸ ਮਨੁੱਖ ਨੂੰ ਫੁੱਲ ਨਹੀਂ ਚੰਗੇ ਲੱਗਦੇ, ਜਿਸ ਮਨੁੱਖ ਨੂੰ ਸੰਗੀਤ ਨਹੀਂ ਚੰਗਾ ਲੱਗਦਾ, ਤੇ ਜਿਸ ਮਨੁੱਖ ਨੂੰ ਮਾਸੂਮ ਬੱਚੇ ਨਹੀਂ ਚੰਗੇ ਲੱਗਦੇ, ਉਹ ਮਨੁੱਖ ਮਨੁੱਖ ਨਹੀਂ ਹੋਵੇਗਾ, ਕੋਈ ਪੱਥਰ ਹੀ ਹੋਵੇਗਾ। ਉਹ ਇੰਜ ਕਹਿੰਦਾ। ਕੁਝ ਸਿੱਖਣਾ ਚਾਹੀਦਾ ਇੱਥੋਂ। ਬੱਚਾ ਅੰਦਰੋਂ ਬਾਹਰੋਂ ਇੱਕ ਹੈ, ਭੋਲਾ ਹੈ, ਪਾਵਨ ਹੈ, ਪਵਿੱਤਰ ਹੈ, ਲੇਕਿਨ ਇੱਕ ਕਮੀ ਹੈ ਉਸ ਦੇ ਅੰਦਰ, ਅਚੇਤ ਹੈ, ਨਾ ਸਮਝ ਹੈ। ਅਵਸਥਾ ਉਸ ਕੋਲ ਬ੍ਰਹਮ ਗਿਆਨੀ ਦੀ ਹੈ, ਸਮਝ ਉਸ ਕੋਲ ਬ੍ਰਹਮ ਗਿਆਨੀ ਦੀ ਨਹੀਂ ਹੈ, ਅਵਸਥਾ ਬ੍ਰਹਮ ਗਿਆਨੀ ਦੀ ਹੈ। ਇਸ ਵਾਸਤੇ ਈਸਾ ਨੂੰ ਕਹਿਣਾ ਪੈ ਗਿਆ, ਮੇਰੇ ਪ੍ਰਭੂ ਦੇ ਦਰਵਾਜ਼ੇ ਤੇ ਬਸ ਬੱਚਿਆਂ ਲਈ ਖੁੱਲੇ ਨੇ। ਬੱਚਿਆਂ ਲਈ ਖੁੱਲੇ ਤੋਂ ਮੁਰਾਦ ਜਿਨ੍ਹਾਂ ਦਾ ਬੱਚਿਆਂ ਜੈਸਾ ਸੁਭਾਅ ਹੋ ਗਿਆ, ਬੱਚਿਆਂ ਜੈਸੇ ਪਾਵਨ ਹੋ ਗਏ ਨੇ, ਬੱਚਿਆਂ ਜੈਸੇ ਪਵਿੱਤਰ ਹੋ ਗਏ ਨੇ। ਬੱਚਾ ਤਨ ਕਰਕੇ ਤੇ ਮਲ ਮੂਤਰ ਚ ਹੀ ਆਉਂਦਾ ਹੈ ਔਰ ਉਸ ਨੂੰ ਉਸ ਮੈਲ ਦਾ ਨਹੀਂ ਪਤਾ, ਪਰ ਮਨ ਕਰਕੇ ਨਿਰਮਲ ਹੈ। ਪਰ ਜੈਸੇ ਵੱਡਾ ਹੁੰਦਾ ਹੈ, ਬਾਲਗ ਹੁੰਦਾ ਹੈ, ਤਨ ਕਰਕੇ ਤੇ ਨਿਰਮਲ ਹੋ ਜਾਂਦਾ ਹੈ, ਕੱਪੜੇ ਤੇ ਸਾਫ਼ ਸੁਥਰੇ ਹੋ ਜਾਂਦੇ ਨੇ, ਮਨ ਬੜਾ ਮੈਲਾ ਹੋ ਜਾਂਦਾ ਹੈ, ਬਹੁਤ ਮੈਲਾ ਹੋ ਜਾਂਦਾ ਹੈ। ਤਨ ਮੈਲਾ ਹੈ, ਕੱਪੜੇ ਮੈਲੇ ਨੇ, ਸਮਾਜ ਨੂੰ ਨਹੀਂ ਚੰਗਾ ਲੱਗਦਾ। ਮਨ ਮੈਲਾ ਹੈ, ਪਰਮਾਤਮਾ ਨੂੰ ਨਹੀਂ ਚੰਗਾ ਲੱਗਦਾ। ਔਰ ਪਰਮਾਤਮਾ ਕਹਿੰਦਾ ਜਗਤ ਜਿਸ ਤਰ੍ਹਾਂ ਭੇਜਿਆ ਸੀ ਤਿਵੇਂ ਵਾਪਸ ਆ। ਭਗਤ ਕਬੀਰ ਜੀ ਦੀ ਗੱਦੀ ਤੇ ਬਾਅਦ ਵਿੱਚ ਬੈਠੇ ਸਨ ਪ੍ਰਚਾਰ ਕਰਦੇ ਹੋਏ ਸੰਤ ਧਨੀ ਰਾਮ। ਸ਼ਾਇਦ ਆਪ ਨੂੰ ਪਤਾ ਹੋਵੇ, ਭਾਰਤ ਦੇ ਜਿਹੜੇ ਸਤਨਾਮੀ ਨੇ, ਜਿਨ੍ਹਾਂ ਨੂੰ ਸਤਨਾਮੀ ਕਹਿੰਦੇ ਨੇ, ਉਹ ਜੁਲਾਹੇ ਨੇ, ਕਬੀਰ ਪੰਥੀ ਨੇ। ਤੇ ਸ਼ਾਇਦ ਆਪ ਨੂੰ ਇਹ ਵੀ ਪਤਾ ਹੋਵੇ, ਇਹਨਾਂ ਦੇ ਚੋਂ 2 ਸਾਲ ਪਹਿਲੇ ਕੋਈ 700 ਸਤਨਾਮੀਆਂ ਨੇ ਇਲਾਹਾਬਾਦ ਵਿੱਚ ਅੰਮ੍ਰਿਤਪਾਨ ਕਰ ਲਿਆ, ਸਿੰਘ ਸਜ ਗਏ।
ਇਹ ਸਤਨਾਮੀ ਕਹਿਲਾਂਦੇ ਨੇ। ਕਬੀਰ ਸਤਨਾਮ ਸਤਨਾਮ ਦਾ ਜਪ ਕਰਦੇ ਸਨ। ਤੋ ਕਬੀਰ ਦੇ ਜਿੱਥੇ ਜਿੱਥੇ ਵੀ ਮੱਠ ਬਣੇ ਨੇ, ਜ਼ਿਆਦਾ ਨੇ ਮੱਧ ਭਾਰਤ ਦੇ ਵਿੱਚ, ਗੋਂਦੀਆਂ, ਰਾਏਪੁਰ, ਬਿਲਾਸਪੁਰ, ਰਾਏਗੜ੍ਹ, ਇਸ ਇਲਾਕੇ ਦੇ ਵਿੱਚ, ਕਟਨੀ ਇਤਿਆਦਿਕ, ਇਧਰ ਕਬੀਰ ਦੇ ਮੱਠ ਬਹੁਤ ਸਾਰੇ ਨੇ। ਇਸ ਪਾਸੇ ਸਤਨਾਮੀ ਜ਼ਿਆਦਾ ਰਹਿੰਦੇ ਨੇ। ਔਰ ਇਸ ਇਲਾਕੇ 'ਚ ਵਿਆਪਕ ਪੱਧਰ ਤੇ ਬੀਜਕ ਗ੍ਰੰਥ ਦਾ ਪ੍ਰਚਾਰ ਕੀਤਾ, ਜੋ ਕਬੀਰ ਪੰਥੀਆਂ ਦਾ, ਕਬੀਰ ਜੀ ਦਾ ਗ੍ਰੰਥ ਹੈ ਬੀਜਕ, ਧਨੀ ਰਾਮ ਨੇ ਕੀਤਾ। ਤੇ ਧਨੀ ਰਾਮ ਨੇ ਕਬੀਰ ਦੇ ਨਾਂ ਤੇ ਬਹੁਤ ਸਾਰੀ ਬਾਣੀ ਵੀ ਉਚਾਰਨ ਕੀਤੀ, ਉਹ ਵੀ ਬੀਜਕ ਦੇ ਦਰਜ ਹੈ। ਧਨੀ ਰਾਮ ਅਨੁਭਵੀ ਪੁਰਸ਼ ਸੀ, ਰਸਕ ਪੁਰਸ਼ ਸੀ, ਜੋ ਕਬੀਰ ਨੂੰ ਸਮਝ ਸਕਿਆ ਤੇ ਕਬੀਰ ਦੀ ਗੱਲ ਜਗਤ ਦੇ ਸਾਹਮਣੇ ਰੱਖ ਸਕਿਆ, ਲਾਜ਼ਮੀ ਹੈ ਕਬੀਰ ਜੈਸਾ ਹੋਵੇਗਾ। ਕਹਿੰਦੇ ਨੇ ਕਬੀਰ ਨੂੰ ਸਮਝੇਗਾ ਵੀ ਉਹੀ ਜਿਹੜਾ ਕਬੀਰ ਜੈਸਾ ਹੋਵੇ। ਮੈਂ ਹੁਣੇ ਹੀ ਅਰਜ਼ ਕੀਤੀ, ਏਵਡ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੇ ਸੋਏ। ਸੰਤ ਨੂੰ ਸੰਤ ਸਮਝਦਾ, ਦੂਸਰਾ ਨਹੀਂ। ਤੇ ਪ੍ਰਮਾਤਮਾ ਨੂੰ ਵੀ ਉਹੀ ਸਮਝੇਗਾ ਜੋ ਪ੍ਰਮਾਤਮਾ ਜੈਸਾ ਹੋ ਜਾਏਗਾ, ਵਰਨਾ ਨਹੀਂ। ਹਰ ਜਨ ਐਸਾ ਚਾਹੀਏ ਜੈਸਾ ਹਰਿ ਹੀ ਹੋਏ। ਕਬੀਰ ਕਹਿੰਦੇ ਨੇ ਹਰੀ ਦਾ ਭਗਤ ਐਸਾ ਚਾਹੀਦਾ ਜੈਸਾ ਕਿ ਹਰੀ ਹੈ। ਇਹ ਮੰਦਰ, ਮਸਜਿਦ, ਗੁਰਦੁਆਰੇ ਇਸ ਵਾਸਤੇ ਨੇ ਮਨੁੱਖ ਹਰੀ ਜੈਸਾ ਬਣੇ। ਜਿਸ ਦਿਨ ਹਰੀ ਜੈਸਾ ਬਣ ਗਿਆ, ਹਰੀ ਕਬੂਲ ਕਰ ਲੇਗਾ, ਪ੍ਰਵਾਨ ਕਰ ਲੇਗਾ। ਹਰੀ ਨਿਰਵੈਰ ਹੈ, ਮਨੁੱਖ ਨਿਰਵੈਰ ਹੋ ਜਾਏ। ਹਰੀ ਨਿਰਭੈ ਹੈ, ਮਨੁੱਖ ਨਿਰਭੈ ਹੋ ਜਾਏ। ਹਰੀ ਸਮਦ੍ਰਿਸ਼ਟ ਹੈ, ਮਨੁੱਖ ਸਮਦ੍ਰਿਸ਼ਟ ਹੋ ਜਾਏ। ਹਰੀ ਪ੍ਰੇਮ ਦਾ ਸਾਗਰ ਹੈ, ਮਨੁੱਖ ਪ੍ਰੇਮ ਦਾ ਸਾਗਰ ਹੋ ਜਾਏ। ਬਸ ਹਰੀ ਜੈਸਾ ਹੁੰਦੇ ਹੀ ਮਨੁੱਖ ਨੂੰ ਹਰੀ ਮਿਲ ਜਾਂਦਾ ਹੈ। ਇਸ ਵਾਸਤੇ ਕਬੀਰ ਤੇ ਕਹਿੰਦੇ ਨੇ ਹਰੀ ਦੀ ਤਲਾਸ਼ ਨਾ ਕਰੋ, ਹਰੀ ਜੈਸਾ ਬਣਨ ਦੀ ਕੋਸ਼ਿਸ਼ ਕਰੋ, ਫਿਰ ਹਰੀ ਮਿਲ ਜਾਏਗਾ, ਫਿਰ ਹਰੀ ਦੀ ਪ੍ਰਾਪਤੀ ਹੋ ਜਾਏਗੀ। ਧਨੀ ਰਾਮ ਦਾ ਇੱਕ ਬੜਾ ਕੀਮਤੀ ਬੋਲ ਹੈ। ਉਹ ਕਹਿੰਦਾ ਹੈ, ਹੇ ਪਰਿਪੂਰਨ ਪ੍ਰਮਾਤਮਾ, ਇਹ ਜੋ ਤੂੰ ਜੀਵਨ ਦੀ ਚੱਦਰ ਮੈਨੂੰ ਦਿੱਤੀ, ਇਹ ਜੋ ਜੀਵਨ ਦੀ ਕੰਬਲੀ ਤੂੰ ਮੈਨੂੰ ਦਿੱਤੀ, ਮੈਂ ਯਤਨਾਂ ਨਾਲ ਬੜੇ ਢੰਗ ਨਾਲ ਓੜ੍ਹੀ ਹੈ, ਇਹਨੂੰ ਕਿਧਰੇ ਮੈਲਾ ਨਹੀਂ ਹੋਣ ਦਿੱਤਾ, ਦਾਗੀ ਨਹੀਂ ਹੋਣ ਦਿੱਤਾ ਤੇ ਫਾੜੀ ਵੀ ਨਹੀਂ ਹੈ, ਮੈਂ ਪੁਰਾਣੀ ਵੀ ਨਹੀਂ ਹੋਣ ਦਿੱਤੀ। ਬੜਾ ਕੀਮਤੀ ਬੋਲ ਹੈ। ਬੜੇ ਯਤਨ ਸੇ ਓਢੀ ਕਮਰੀਆ, ਜਿਉਂ ਕੀ ਤਿਉਂ ਧਰ ਦੀਨ ਚਦਰੀਆ। ਹੇ ਪ੍ਰਭੂ, ਜਿਵੇਂ ਤੂੰ ਮੈਨੂੰ ਚੱਦਰ ਦਿੱਤੀ ਸੀ, ਮੈਂ ਤੇਰੇ ਕਦਮਾਂ 'ਚ ਵੈਸੀ ਹੀ ਰੱਖ ਦਿੱਤੀ ਹੈ। ਅੰਤਿਮ ਸਮੇਂ ਜਦ ਧਨੀ ਰਾਮ ਨੇ ਚਲਾਣਾ ਕੀਤਾ ਤੇ ਅੰਤਮ ਬੋਲ ਉਸਦੇ ਹੀ ਨੇ, ਹੇ ਪ੍ਰਭੂ, ਜਿਵੇਂ ਤੂੰ ਮੈਨੂੰ ਜਗਤ ਵਿੱਚ ਭੇਜਿਆ ਸੀ, ਜਿਵੇਂ ਚੱਦਰ ਤੂੰ ਜ਼ਿੰਦਗੀ ਦੀ ਮੈਨੂੰ ਦਿੱਤੀ ਸੀ, ਮੈਂ ਤਿਵੇਂ ਹੀ ਰੱਖ ਦਿੱਤੀ ਹੈ, ਮੈਲੀ ਨਹੀਂ ਹੋਣ ਦਿੱਤੀ, ਮੈਂ ਫਾੜੀ ਵੀ ਨਹੀਂ ਹੈ, ਦਾਗੀ ਨਹੀਂ ਹੋਣ ਦਿੱਤੀ। ਤੂੰ ਨਿਰਵੈਰ ਭੇਜਿਆ ਸੀ, ਨਿਰਵੈਰ ਆ ਰਹੇ ਹਾਂ। ਤੂੰ ਸਮਦ੍ਰਿਸ਼ਟ ਭੇਜਿਆ ਸੀ, ਬੱਚੇ ਨੂੰ ਦੁਸ਼ਮਣ ਚੁੱਕ ਲਵੇ, ਚੋਰ ਚੁੱਕ ਲਵੇ, ਉਸ ਨੂੰ ਕੁਝ ਵੀ ਨਹੀਂ ਪਤਾ ਇਹ ਚੋਰ ਹੈ, ਦੁਸ਼ਮਣ ਹੈ, ਇਹ ਸਾਡੀ ਬਿਰਾਦਰੀ ਦਾ ਨਹੀਂ, ਇਹ ਪੜੋਸੀ ਨਹੀਂ, ਉਹ ਤੇ ਵਿਤਕਰਿਆਂ ਤੋਂ ਪਰੇ ਬੱਚਾ ਮਾਸੂਮ। ਧਨੀ ਰਾਮ ਕਹਿੰਦਾ, ਹੇ ਪ੍ਰਭੂ, ਜਿਵੇਂ ਤੂੰ ਭੇਜਿਆ ਸੀ ਮੈਂ ਤਿਵੇਂ ਵਾਪਸ ਆ ਗਿਆ, ਕਬੂਲ ਕਰ ਲੈ, ਪ੍ਰਵਾਨ ਕਰ ਲੈ। ਬੜੇ ਯਤਨ ਸੇ ਓਢੀ ਕਮਰੀਆ, ਜਿਉਂ ਕੀ ਤਿਉਂ ਧਰ ਦੀਨ ਚਦਰੀਆ। ਤਾਂ ਹੁਣ ਮੈਂ ਅਰਜ਼ ਕਰਾਂ, ਤਨ ਮੈਲਾ ਹੋ ਜਾਂਦਾ ਹੈ, ਖਲਾ ਵਿੱਚ ਆਲੂਦਗੀ ਹੈ, ਮੈਲ ਹੈ, ਮਨੁੱਖ ਦੀ ਮੰਗ ਤੇ ਨਹੀਂ ਹੈ ਮੈਲਾ ਹੋਣਾ, ਪਰ ਹੋ ਜਾਂਦਾ ਹੈ। ਮਨ ਵੀ ਮੈਲਾ ਹੁੰਦਾ ਹੈ। ਮਨ ਦੀ ਮੈਲ ਧੋਣ ਦੇ ਜੋ ਸਾਧਨ ਭਾਰਤ ਦੇ ਪ੍ਰਾਚੀਨ ਰਿਸ਼ੀ ਮੁਨੀਆਂ ਨੇ ਜੁਟਾਏ, ਬਸ ਗੁਰਮਤ ਗੁਰੂ ਨਾਨਕ ਉਸ ਨਾਲ ਸਹਿਮਤ ਨਹੀਂ ਹੋਏ, ਇੱਥੋਂ ਗੁਰਮਤ ਨਿਆਰੀ ਹੋ ਗਈ। ਉਹਨਾਂ ਦਾ ਕਹਿਣਾ ਸੀ ਇਹ ਮਨ ਦੀ ਮੈਲ, ਮਨ ਦੀ ਮੈਲ ਪਾਪ ਹੈ, ਪਾਪ ਮਨ ਦੀ ਮੈਲ ਹੈ, ਔਰ ਇਹ ਪਾਪ ਧੁਲ ਜਾਣਗੇ। ਮਾਘੀ ਤੇ ਪ੍ਰਯਾਗਰਾਜ ਇਸ਼ਨਾਨ ਕਰੋ, ਕੁੰਭ ਤੇ ਹਰਿਦੁਆਰ ਇਸ਼ਨਾਨ ਕਰੋ, ਚੰਦਰ ਗ੍ਰਹਿਣ ਸੂਰਜ ਗ੍ਰਹਿਣ ਤੇ ਕੁਰੂਕਸ਼ੇਤਰ ਇਸ਼ਨਾਨ ਕਰੋ, 68 ਤੀਰਥ ਨੇ ਕਰੋ, ਇਹ ਪਾਪ ਧੁਲ ਜਾਣਗੇ। ਗੁਰੂ ਨਾਨਕ ਨਹੀਂ ਮੰਨਦੇ, ਕਬੀਰ ਵੀ ਨਹੀਂ ਮੰਨਦੇ। ਕਬੀਰ ਨੇ ਤੇ ਸਾਫ਼ ਕਹਿ ਦਿੱਤਾ ਹੈ, ਨਾਵਨ ਕੋ ਤੀਰਥ ਘਨੇ ਮਨ ਬਉਰਾ ਰੇ, ਪੂਜਨ ਕੋ ਬਹੁ ਦੇਵ। ਪੂਜਣ ਵਾਸਤੇ ਕੋਈ ਇੱਕ ਦੇਵਤਾ, 33 ਕਰੋੜ ਦੇਵਤੇ ਨੇ, ਪਏ ਰਹੋ ਇਹਨਾਂ ਦੇ ਚੱਕਰਾਂ 'ਚ, ਇੱਕ ਦੀ ਪੂਜਾ, ਦੂਜੇ ਦੀ ਪੂਜਾ, ਤੀਜੇ ਦੀ ਪੂਜਾ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਚੇਰੀ ਕੀ ਸੇਵਾ ਕਰੇ ਠਾਕੁਰ ਨਹੀਂ ਦੀਸੇ। ਚੇਲਿਆਂ ਦੀ ਸੇਵਾ ਕਰਦਾ ਮਾਲਕ ਠਾਕੁਰ ਦਿਸਦਾ ਹੀ ਨਹੀਂ। ਦੇਵੀ ਦੇਵਤਿਆਂ ਦੇ ਚੱਕਰ 'ਚ ਪਿਆ ਪ੍ਰਮਾਤਮਾ ਦਿਸਦਾ ਨਹੀਂ। ਚੇਰੀ ਕੀ ਸੇਵਾ ਕਰੇ ਠਾਕੁਰ ਨਹੀਂ ਦੀਸੇ, ਪੋਖਰ ਨੀਰ ਵਿਰੋਲੀਏ ਮਾਖਨ ਨਹੀਂ ਨੀਸੇ। ਰਿੜਕਦੇ ਨੇ ਪਾਣੀ ਤੇ ਜਦ ਮੰਥਨ ਕਰਦਿਆਂ ਕਰਦਿਆਂ ਥੱਕ ਜਾਂਦੇ ਨੇ ਤੇ ਮੱਖਣ ਨਿਕਲਦਾ ਨਹੀਂ, ਤੇ ਕਹਿੰਦੇ ਨੇ ਮੱਖਣ ਹੈ ਨਹੀਂ।
ਹੁਣ ਕੌਣ ਦੱਸੇ, ਪਾਣੀ ਰਿੜਕਿਆ ਤੁਸੀਂ, ਦਹੀਂ ਦਾ ਮੰਥਨ ਨਹੀਂ ਕੀਤਾ। ਕਹੋ ਕਬੀਰ ਛੂਟਨ ਨਹੀਂ ਮਨ ਬਉਰਾ ਰੇ, ਛੂਟਨ ਹਰ ਕੀ ਸੇਵ। ਹਰੀ ਦੇ ਚਿੰਤਨ ਨਾਲ ਹੀ ਹਿਰਦਾ ਸ਼ੁੱਧ ਹੋਵੇਗਾ ਔਰ ਜਨਮ ਮਰਨ ਦੇ ਬੰਧਨ ਕੱਟੇ ਜਾਣਗੇ, ਬੰਧਨ ਟੁੱਟਣਗੇ, ਉਂਝ ਨਹੀਂ ਟੁੱਟਣਗੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਤੀਰਥ ਤਪ ਦਇਆ ਤਤ ਦਾਨ, ਜੇ ਕੋ ਪਾਵੇ ਤਿਲ ਕਾ ਮਾਨ। ਇੱਕ ਤਿਲ ਜਿੰਨਾ ਹੀ ਮਨੁੱਖ ਨੂੰ ਮਾਣ ਮਿਲ ਸਕਦਾ ਹੈ ਇਹਨਾਂ ਤੀਰਥਾਂ ਦੇ ਇਸ਼ਨਾਨ ਦਾ। ਲੋਕੀ ਕਹਿਣਗੇ ਬੰਦਾ ਧਾਰਮਿਕ ਹੈ, ਬਸ ਇਤਨਾ ਹੀ। ਉੱਥੇ ਜਾ ਕੇ ਇਸ਼ਨਾਨ ਕੀਤਾ, ਥੋੜਾ ਦਾਨ ਪੁੰਨ ਕੀਤਾ, ਇਸ ਦੀ ਥੋੜੀ ਜਿਹੀ ਇੰਨੀ ਮਹਿਮਾ ਹੋਵੇਗੀ ਜਿਹੜੇ ਉਸ ਨੂੰ ਜਾਣਦੇ ਨੇ ਕਹਿ ਦੇਣਗੇ ਬੰਦਾ ਧਾਰਮਿਕ ਹੈ। ਮਨ ਦੀ ਮੈਲ ਨਹੀਂ ਉਤਰੇਗੀ। ਹੁਣ ਮੈਂ ਇੱਕ ਬੁਨਿਆਦੀ ਨੁਕਤਾ ਤੁਹਾਡੇ ਸਾਹਮਣੇ ਰੱਖਣ ਲੱਗਾ, ਬੜੇ ਗੌਰ ਨਾਲ ਇਸ ਨੂੰ ਸੁਣਨਾ ਤੇ ਪਕੜਨਾ। ਤਨ ਦੀ ਭੱਜ ਦੌੜ ਆਉਂਦੀ ਹੈ ਅਸਥਾਨ ਦੇ, ਸਪੇਸ ਦੇ ਵਿੱਚ। ਇਸ ਵਾਸਤੇ ਖੁੱਲੀ ਜਗ੍ਹਾ ਹੋਵੇ, ਖੁੱਲਾ ਵਾਤਾਵਰਣ ਹੋਵੇ, ਕੋਈ ਸਰੀਰ ਨੂੰ ਸਕੂਨ ਮਿਲਦਾ ਹੈ। ਕੋਈ ਖੁੱਲਾ ਘਰ ਹੋਵੇ, ਖੁੱਲਾ ਵਿਹੜਾ ਹੋਵੇ, ਖੁੱਲਾ ਸਥਾਨ ਹੋਵੇ, ਕੰਮਕਾਰ ਲਈ ਖੁੱਲਾ ਵਾਤਾਵਰਣ ਹੋਵੇ। ਸਰੀਰ ਭੱਜਦਾ ਦੌੜਦਾ ਹੈ ਅਸਥਾਨ ਦੇ ਵਿੱਚ, ਮਨ ਭੱਜਦਾ ਦੌੜਦਾ ਹੈ ਸਮੇਂ ਦੇ ਵਿੱਚ, ਸਮੇਂ ਦੇ ਵਿੱਚ। ਮਨ ਤੇ ਮੈਲ ਕੀ ਹੈ? ਸਮੇਂ ਦੀ, ਕਾਲ ਦੀ। ਬੜੇ ਧਿਆਨ ਨਾਲ ਸੁਣਨਾ। ਜਗ੍ਹਾ ਨਹੀਂ ਹੈ ਬਾਹਰ, ਅਸਥਾਨ ਨਹੀਂ ਹੈ, ਸਰੀਰ ਕਿਵੇਂ ਭੱਜੇ ਦੌੜੇਗਾ? ਸਮਾਂ ਹੀ ਨਹੀਂ ਹੈ, ਮਨ ਕਿਸ ਤਰ੍ਹਾਂ ਭੱਜੇਗਾ, ਕਿਵੇਂ ਦੌੜੇਗਾ ਤੇ ਕਿਉਂ ਮੈਲਾ ਹੋਵੇਗਾ? ਇੱਕ ਦਫਾ ਮੈਂ ਫਿਰ ਦੁਹਰਾਵਾਂ ਤਾਂ ਕਿ ਗੱਲ ਪਕੜੇ ਚ ਆਵੇ। ਸਰੀਰ ਦੌੜਦਾ ਹੈ, ਭੱਜਦਾ ਹੈ ਅਸਥਾਨ ਦੇ ਵਿੱਚ, ਜਗ੍ਹਾ ਦੇ ਵਿੱਚ, ਸਪੇਸ ਚਾਹੀਦਾ, ਨਹੀਂ ਤੇ ਕਿੱਥੇ ਭੱਜੇ ਦੌੜੇਗਾ, ਕਿਹੜੇ ਪਾਸੇ ਜਾਏਗਾ? ਇਸ ਵਾਸਤੇ ਮਨੁੱਖ ਦੀ ਕੋਸ਼ਿਸ਼ ਹੁੰਦੀ ਹੈ ਖੁੱਲਾ ਘਰ ਹੋਵੇ, ਵੱਡਾ ਵਿਹੜਾ ਹੋਵੇ, ਕੰਮਕਾਰ ਮੇਰਾ ਵੱਡਾ ਬਹੁਤ ਫੈਲਿਆ ਹੋਵੇ, ਖੁੱਲੀ ਜਗ੍ਹਾ ਚਾਹੁੰਦਾ ਹੈ। ਸਰੀਰ ਭੱਜਦਾ ਹੈ, ਦੌੜਦਾ ਹੈ ਅਸਥਾਨ ਦੇ ਵਿੱਚ, ਜਗ੍ਹਾ ਚਾਹੀਦੀ ਹੈ। ਮਨ ਭੱਜਦਾ ਹੈ, ਦੌੜਦਾ ਹੈ ਸਮੇਂ ਦੇ ਵਿੱਚ, ਵਕਤ ਦੇ ਵਿੱਚ, ਕਾਲ ਦੇ ਵਿੱਚ। ਬਾਹਰ ਜਗ੍ਹਾ ਹੀ ਨਹੀਂ ਹੈ, ਸਿਰਫ 4 ਫੁੱਟ ਦੀ ਜਗ੍ਹਾ ਹੋਵੇ ਤਾਂ ਸਰੀਰ ਫਿਰ ਬੈਠੇਗਾ, ਸ਼ਾਇਦ ਸੌਂ ਵੀ ਨਹੀਂ ਸਕਦਾ ਉੱਥੇ। ਕਿਸ ਤਰ੍ਹਾਂ ਭੱਜੇ ਦੌੜੇਗਾ? ਕੁੱਲ 4 ਫੁੱਟ ਦੀ ਜਗ੍ਹਾ, ਚੌਕੜੀ ਮਾਰ ਕੇ ਬੈਠ ਜਾ, ਬਸ ਇੰਨਾ ਹੀ ਹੈ। ਕਿਵੇਂ ਭੱਜੇਗਾ ਦੌੜੇਗਾ? ਜਗ੍ਹਾ ਨਹੀਂ ਹੈ, ਸਰੀਰ ਭੱਜ ਦੌੜ ਨਹੀਂ ਸਕਦਾ, ਸਮਾਂ ਹੀ ਕੋਈ ਨਹੀਂ ਹੈ। ਮਨ ਨਹੀਂ ਭੱਜ ਸਕਦਾ, ਫਿਰ ਨਹੀਂ ਦੌੜ ਸਕਦਾ।
ਇਸ ਨੂੰ ਇੰਜ ਕਹਿੰਦੇ ਨੇ, ਸਰੀਰ ਭੱਜ ਦੌੜ ਸਕੇ, ਜਗ੍ਹਾ ਖੁੱਲੀ ਕਰੋ, ਮਨ ਟਿਕ ਸਕੇ, ਜਿਸ ਵਕਤ ਐਸੀ ਸਾਧਨਾ ਕਰੋ ਸਮਾਂ ਮਿਟ ਜਾਏ, ਸਮਾਂ ਖੋ ਜਾਏ, ਵਕਤ ਖੋ ਜਾਏ। ਮਨ ਦੌੜਦਾ ਹੈ ਸਮੇਂ ਵਿੱਚ, ਗੁਜ਼ਰੇ ਹੋਏ ਕੱਲ ਵਿੱਚ, ਆਉਣ ਵਾਲੇ ਕੱਲ ਵਿੱਚ ਮਨ ਤੇ ਦੌੜਦਾ ਹੈ। ਤੇ ਮੈਂ ਅਰਜ਼ ਕਰਾਂ, ਸਰੀਰ ਬਹੁਤਾ ਦੌੜ ਸਕੇ, ਇਹਨੂੰ ਅਸਥਾਨ ਚਾਹੀਦਾ ਹੈ। ਜਦ ਕਦੀ ਅਸਥਾਨ ਨਾ ਹੋਵੇ, ਮਨੁੱਖ ਕਾਰ ਦੇ ਵਿੱਚ ਬੈਠਾ ਹੈ, ਪਲੇਨ ਦੇ ਵਿੱਚ ਬੈਠਾ ਹੈ, ਬੱਸ ਦੇ ਵਿੱਚ ਬੈਠਾ ਹੈ, ਰੇਲ ਦੇ ਵਿੱਚ ਬੈਠਾ ਹੈ, ਕਿਤਨਾ ਦੌੜੇਗਾ, ਭੱਜੇਗਾ? ਜਗ੍ਹਾ ਹੀ ਛੋਟੀ ਹੈ, ਜਗ੍ਹਾ ਹੀ ਛੋਟੀ ਹੈ, ਕਿਸ ਤਰ੍ਹਾਂ ਦੌੜੇਗਾ, ਕਿਵੇਂ ਭੱਜੇਗਾ? ਸਰੀਰ ਨੂੰ ਭੱਜਣ ਦੌੜਨ ਵਾਸਤੇ ਅਸਥਾਨ ਚਾਹੀਦਾ ਹੈ, ਮਨ ਨੂੰ ਭੱਜਣ ਦੌੜਨ ਵਾਸਤੇ ਸਮਾਂ ਚਾਹੀਦਾ ਹੈ, ਵਕਤ ਚਾਹੀਦਾ ਹੈ। ਜੋ ਪਾਠ ਕਰਦਿਆਂ ਵੀ ਵਕਤ ਦੇਖ ਰਿਹਾ ਹੈ, ਵਕਤ ਤੋਂ ਨਿਕਲ ਨਹੀਂ ਸਕੇਗਾ। ਜੋ ਕੀਰਤਨ ਸੁਣਦਿਆਂ ਵੀ ਵਕਤ ਦੇਖ ਰਿਹਾ, ਵਕਤ ਤੋਂ ਨਿਕਲ ਨਹੀਂ ਸਕਦਾ। ਕਮ ਸੇ ਕਮ ਅੰਮ੍ਰਿਤ ਵੇਲੇ ਜਦ ਤੂੰ ਬੈਠੇ ਪਾਠ ਕਰ, ਨਾ ਵੇਖ ਘੜੀ, ਨਾ ਵੇਖ ਸਮਾਂ। ਸਮੇਂ 'ਚ ਹੀ ਫਸਿਆ ਰਹਿ ਜਾਏਗਾ, ਪਾਠ 'ਚ ਨਹੀਂ ਜੁੜ ਸਕੇਗਾ। ਬਹੁਤ ਸਾਰੇ ਸੱਜਣ ਮਿੱਤਰਾਂ ਦਾ ਇਹ ਅਨੁਭਵ ਜ਼ਰੂਰ ਹੋਵੇਗਾ, ਕਦੀ ਕਿਸੇ ਦੀ ਕੋਈ ਕਵਿਤਾ ਸੁਣੀ ਹੈ, ਕੋਈ ਸੰਗੀਤ ਦੀ ਧੁਨ ਸੁਣੀ ਹੈ, ਤੇ ਬੰਦਾ ਕਹਿ ਦਿੰਦਾ ਹੈ ਉਹਨੇ ਤੇ ਸਮੇਂ ਨੂੰ ਬੰਨ ਕੇ ਰੱਖ ਦਿੱਤਾ, ਸਮਾਂ ਤੇ ਖਤਮ ਹੋ ਗਿਆ ਸੀ। 4 ਘੰਟੇ ਇੰਜ ਲੰਘ ਗਏ ਜਿਵੇਂ 4 ਮਿੰਟ, ਉਹਨੇ ਤੇ ਸਮੇਂ ਨੂੰ ਬੰਨ ਕੇ ਰੱਖ ਦਿੱਤਾ। ਸਮੇਂ ਨੂੰ ਸੰਸਕ੍ਰਿਤ ਦੇ ਵਿੱਚ ਕਹਿੰਦੇ ਨੇ ਕਾਲ। ਕਾਲ ਕਹਿੰਦੇ ਨੇ। ਰਾਵਣ ਨੇ ਕਾਲ ਨੂੰ, ਸਮੇਂ ਨੂੰ ਪਲੰਗ ਦੇ ਪਾਵੇ ਨਾਲ ਬੰਨ ਕੇ ਰੱਖਿਆ ਸੀ। ਇਤਨੇ ਆਨੰਦ ਦੇ ਵਿੱਚ ਜੀਵਦਾ ਸੀ, ਉਹਦੀ ਦੁਨੀਆ ਸਮਾਂ ਨਹੀਂ ਸੀ। ਸਮੇਂ ਦੇ ਵਿੱਚ ਮਨ ਭੱਜਦਾ ਹੈ ਤੇ ਮਨ ਦੀਆਂ ਦੋ ਹਾਲਤਾਂ ਬਣਦੀਆਂ ਨੇ। ਇਹ ਭਵਿਸ਼ ਦੇ ਸਮੇਂ ਦੇ ਵਿੱਚ ਦੌੜਦਾ ਹੈ ਚਿੰਤਾ ਕਰਕੇ, ਇਹ ਭੂਤਕਾਲ ਵਿੱਚ ਦੌੜਦਾ ਹੈ ਚਿੰਤਨ ਕਰਕੇ। ਯਾਦਾਂ ਯਾਦਾਂ ਲੈ ਜਾਂਦੀਆਂ ਨੇ ਭੂਤਕਾਲ ਦੇ ਵਿੱਚ, ਗੁਜ਼ਰੇ ਹੋਏ ਸਮੇਂ 'ਚ, ਔਰ ਚਿੰਤਾ ਲੈ ਜਾਂਦੀ ਹੈ ਭਵਿਸ਼ ਦੇ ਵਿੱਚ। ਇਸ ਵਾਸਤੇ ਧਾਰਮਿਕ ਵਿਦਵਾਨ ਕਹਿੰਦੇ ਨੇ, ਮਨੁੱਖ ਪਰਿਵਾਰ ਦੇ ਵਿੱਚ ਬੈਠਾ ਹੈ, ਬਾਜ਼ਾਰ ਦੇ ਵਿੱਚ ਬੈਠਾ ਹੈ, ਮੰਦਰ ਮਸਜਿਦ ਗੁਰਦੁਆਰੇ ਬੈਠਾ ਹੈ, ਉਹਦਾ ਮਨ ਜਾਂ ਤੇ ਭੂਤਕਾਲ ਦੇ ਵਿੱਚ ਦੌੜ ਰਿਹਾ ਹੈ ਜਾਂ ਭਵਿਸ਼ ਦੇ ਵਿੱਚ। ਤੇ ਜੋ ਸਮੇਂ ਦੇ ਵਿੱਚ ਦੌੜ ਰਿਹਾ ਹੈ, ਉਹ ਕਾਲ ਦੇ ਵਿੱਚ ਦੌੜ ਰਿਹਾ ਹੈ, ਅਜੇ ਉਸ ਨੂੰ ਅਕਾਲ ਦਾ ਨਹੀਂ ਪਤਾ।
ਕਾਲ ਤੇ ਜਾਲ ਹੈ। ਪਾਤਸ਼ਾਹ ਦੀ ਬਾਣੀ ਪਤਾ ਕੀ ਕਹਿੰਦੀ ਹੈ? ਕਾਲ ਜਾਲ ਜਮ ਜੋ ਨਾ ਸਾਕੇ, ਸੱਚ ਕਾ ਪੰਥਾ ਥਾਟਿਓ। ਸੱਚ ਦੇ ਮਾਰਗ ਤੇ ਐਸੇ ਚਲੇ ਆਂ, ਕਾਲ ਦਾ ਜਾਲ ਹੀ ਨਹੀਂ ਰਿਹਾ, ਨਹੀਂ ਰਿਹਾ। ਮੈਂ ਜਿਨ੍ਹਾਂ ਕੋਲ ਗੁਰਬਾਣੀ ਗ੍ਰਾਮਰ ਪੜ੍ਹਦਾ ਹੁੰਦਾ ਸੀ, ਬਾਬਾ ਬਲਵੰਤ ਸਿੰਘ ਨਿਰਮਲ, ਰੋਹਤਕ ਉਹ ਕਾਫੀ ਜਾਂਦੇ ਹੁੰਦੇ ਸਨ। ਰੋਹਤਕ ਦਾ ਜੋ ਅਸਥਾਨ ਹੈ ਬਾਬਾ ਸਾਹਿਬ ਦਿਆਲ ਦਾ, ਪਿੱਛੋਂ ਪਾਕਿਸਤਾਨ ਮਰੂਥਲ ਦਾ ਇਲਾਕਾ, ਉਸ ਅਸਥਾਨ ਦੇ ਮਹਾਂਪੁਰਸ਼ ਸੰਤ ਪਰਮਜੀਤ ਸਿੰਘ ਜੀ ਆਏ ਨੇ। ਇੱਥੇ ਕੋਈ UNO ਦੇ 'ਚ ਜੋ ਸਮਾਗਮ ਚੱਲਿਆ, ਸਰਬ ਧਰਮ ਸੰਮੇਲਨ ਚੱਲਿਆ, ਉਹਦੇ 'ਚ ਭਾਰਤ ਤੋਂ ਵੀ ਕੁਝ ਸੰਤ ਬੁਲਾਏ ਗਏ ਸਨ। ਇਹ ਗੁਰਮੁਖ ਪਿਆਰੇ ਵੀ ਆਏ ਨੇ, ਅਲਵਰ ਵੀ ਸਮਾਗਮ ਤੇ ਪਹੁੰਚਦੇ ਨੇ, ਚੰਗੀ ਸੂਝ-ਬੂਝ ਰੱਖਣ ਵਾਲੇ ਨੇ। ਇਹ ਮੈਂ ਇਸ ਵਾਸਤੇ ਤੁਹਾਡੇ ਸਾਹਮਣੇ ਜੋ ਹੈ ਵਿਚਾਰ ਰੱਖੀ ਹੈ। ਸਰਵ ਧਰਮ ਸੰਮੇਲਨ ਭਾਰਤ ਵਿੱਚ ਬਹੁਤ ਆਉਂਦੇ ਨੇ, ਜੈਨੀ ਸਮਾਜ ਕਰਦਾ ਹੈ, ਬੋਧੀ ਸਮਾਜ ਕਰਦਾ ਹੈ, ਸਨਾਤਨੀ ਕਰਦੇ ਨੇ, ਸਿੱਖ ਨਹੀਂ ਕਰਦੇ। ਜਦ ਕਿ ਗੁਰੂ ਗ੍ਰੰਥ ਸਾਹਿਬ ਸਰਬ ਧਰਮ ਸੰਮੇਲਨ ਹੈ, ਬਾਬਾ ਫਰੀਦ ਬੈਠੇ ਨੇ, ਰਾਮਾਨੰਦ ਬੈਠੇ ਨੇ, ਪਰਮਾਨੰਦ ਬੈਠੇ ਨੇ, ਤੇ ਸਰਬ ਧਰਮ ਸੰਮੇਲਨ ਹੈ, ਸਾਰੇ ਧਰਮਾਂ ਦੇ ਬੈਠੇ ਨੇ। ਕਹਿੰਦੇ ਨੇ ਸਿੱਖ ਕੁਛ ਵੀ ਹੋਵੇ, ਸਿੱਖ ਕੱਟੜ ਨਹੀਂ ਹੋ ਸਕਦਾ, ਤੰਗ ਦਿਲ ਨਹੀਂ ਹੋ ਸਕਦਾ। ਅਗਰ ਤੰਗ ਦਿਲ ਹੈ, ਇਹ ਹੋਰ ਕੁਛ ਤੇ ਹੋ ਸਕਦਾ, ਸਿੱਖ ਨਹੀਂ ਹੈ। ਕਮ ਸੇ ਕਮ ਇਹ ਸਿੱਖ ਨਹੀਂ ਹੈ। ਖੈਰ, ਚਲੋ ਵਿਚਕਾਰ ਗੱਲ ਆ ਗਈ। ਕਾਲ ਜਾਲ ਜਮ ਜੋ ਨਾ ਸਾਕੇ, ਸੱਚ ਕਾ ਪੰਥਾ ਥਾਟਿਓ। ਐਸੇ ਸੱਚ ਦੇ ਮਾਰਗ ਤੇ ਚੱਲਿਆਂ ਕਾਲ ਦਾ ਜਾਲ ਹੀ ਨਹੀਂ, ਸਮਾਂ ਖੋ ਗਿਆ, ਵਕਤ ਖੋ ਗਿਆ, ਨਹੀਂ ਰਿਹਾ ਸਮਾਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਅਕਾਲ ਹੈ ਅਜਾਲ ਹੈ, ਹੇ ਪਰਮਾਤਮਾ ਤੇਰੇ ਵਿੱਚ ਸਮਾਂ ਨਹੀਂ ਹੈ, ਕਾਲ ਨਹੀਂ ਹੈ, ਅਕਾਲ ਹੈ। ਕਾਲ ਸਮੇਂ ਨੂੰ ਕਹਿੰਦੇ ਨੇ, ਕਾਲ ਮੌਤ ਨੂੰ ਨਹੀਂ ਕਹਿੰਦੇ। ਪਰ ਚੂੰਕਿ ਸਮਾਂ ਸਭ ਕੁਝ ਨੂੰ ਖਾ ਜਾਂਦਾ, ਸਭ ਨੂੰ ਖਾ ਜਾਂਦਾ, ਇਸ ਵਾਸਤੇ ਸਮੇਂ ਦਾ ਨਾਮ ਮੌਤ ਪੈ ਗਿਆ। ਕਾਲ ਪਾਏ ਬ੍ਰਹਮਾ ਬਪ ਧਰਾ, ਕਾਲ ਪਾਏ ਸ਼ਿਵਜੂ ਅਵਤਰਾ, ਕਾਲ ਪਾਏ ਕਰ ਬਿਸ਼ਨ ਪ੍ਰਗਾਸਾ, ਸਕਲ ਕਾਲ।
Giani Sant Singh Maskeen ਜੀ ਦੀ ਬਹੁਤ ਹੀ ਸਬਕ ਆਮੋਜ਼ ਕਥਾ ਸੀ। ਸਾਰਿਆਂ ਵਾਸਤੇ ਇਹਦੇ ਵਿੱਚ ਇੱਕ ਅਹਿਮ ਸਬਕ ਮੌਜੂਦ ਸੀਗਾ ਕਿ ਜਿੱਥੇ ਅਸੀਂ ਦੁਨੀਆ ਦੀ ਨਜ਼ਰਾਂ ਦੇ ਵਿੱਚ ਸਾਫ਼ ਸੁਥਰਾ ਬਣਨਾ ਚਾਹੁੰਦੇ ਹਾਂ, ਖੂਬਸੂਰਤ ਨਜ਼ਰ ਆਉਣਾ ਚਾਹੁੰਦੇ ਹੈਗੇ ਹਾਂ, ਸਫਾਈ ਦਾ ਮੁਕੰਮਲ ਖਿਆਲ ਰੱਖੀਦਾ ਹੈਗਾ ਵੇ, ਹਰ ਚੀਜ਼ ਤੇ ਦੇਖੀਦਾ ਹੈ ਕਿ ਕਿਤੇ ਕੋਈ ਗੰਦਗੀ ਤਾਂ ਨਹੀਂ ਹੈ, ਖਾਣ 'ਚ, ਪੀਣ 'ਚ, ਪਾਉਣ 'ਚ।
ਇਸੇ ਤਰ੍ਹਾਂ ਸਾਨੂੰ ਆਪਣੇ ਮਨ ਦੀ ਫਿਕਰ ਵੀ ਕਰਨੀ ਚਾਹੀਦੀ ਹੈ ਕਿ ਕਿਤੇ ਸਾਡਾ ਮਨ ਮੈਲਾ ਤਾਂ ਨਹੀਂ ਹੋ ਗਿਆ। ਦੁਨੀਆਦਾਰੀ ਦੇ ਵਿੱਚ ਜਿਹੜਾ ਇੰਨਾ ਮਗਨ ਹੋ ਗਏ ਆਂ ਕਿ ਮਨ ਦੇ ਉੱਤੇ ਕਿੰਨੀ ਕੁ ਮੈਲ ਚੜ੍ਹ ਗਈ ਹੈ, ਤੇ ਜੇ ਮੈਲ ਚੜ੍ਹ ਗਈ ਹੈ ਤੇ ਉਹਨੂੰ ਸਾਫ਼ ਕਰ ਲਈਏ, ਇਸ ਤੋਂ ਪਹਿਲੇ ਵਕਤ ਖਤਮ ਹੋ ਜਾਏ, ਤੋਬਾ ਦੇ ਦਰਵਾਜ਼ੇ ਬੰਦ ਹੋ ਜਾਣ ਔਰ ਇਸੇ ਮੈਲ ਦੇ ਨਾਲ ਰੱਬ ਕੋਲ ਪਹੁੰਚੀਏ। ਦੁਨੀਆ ਦੇ ਵਿੱਚ ਅਗਰ ਕੋਈ ਸਾਨੂੰ ਬੰਦਾ ਬੁਲਾਉਂਦਾ ਹੈ ਜਿਹੜਾ ਕਿ ਕੋਈ ਚੰਗੀ ਪੋਸਟ ਦੇ ਉੱਤੇ ਹੈ ਜਾਂ ਕੋਈ ਵਜ਼ੀਰ ਆਜ਼ਮ ਹੈ ਜਾਂ ਕੋਈ ਹੋਰ ਮਨਸਬ ਤੇ ਫਾਇਜ਼ ਹੈਗਾ ਵਾ, ਜਾਂ ਅਸੀਂ ਕਿਸੇ ਦੀ ਦਾਵਤ ਤੇ ਜਾਂਦੇ ਹਾਂ, ਤਾਂ ਸਾਡੀ ਕੋਸ਼ਿਸ਼ ਹੁੰਦੀ ਹੈ ਅਸੀਂ ਸਭ ਤੋਂ ਚੰਗੇ ਕੱਪੜੇ ਪਾ ਕੇ ਜਾਈਏ, ਆਪਣੇ ਆਪ ਨੂੰ ਸਾਫ਼ ਸੁਥਰਾ ਦਿਖਾਈ ਦਾ, ਵਧੀਆ ਖੁਸ਼ਬੂ ਲਾਈ ਦੀ ਹੈ। ਪਰ ਜਦੋਂ ਰੱਬ ਦੀ ਬਾਰਗਾਹ 'ਚ ਪੇਸ਼ ਹੋਈਦਾ ਹੈ, ਇਸੇ ਮੈਲੇ ਮਨ ਦੇ ਨਾਲ ਪੇਸ਼ ਹੋ ਜਾਈਦਾ ਹੈ, ਕੀ ਸਾਡਾ ਜ਼ਮੀਰ ਫਿਰ ਮਰ ਨਹੀਂ ਗਿਆ? ਉਹ ਸਾਨੂੰ ਮਲਾਮਤ ਹੀ ਨਹੀਂ ਕਰਦਾ? ਜਦੋਂ ਅਸੀਂ ਉਸ ਰੱਬ ਦੀ ਬਾਰਗਾਹ 'ਚ ਪੇਸ਼ ਹੁੰਦੇ ਹਾਂ, ਜਿਹੜਾ ਇਸ ਦੁਨੀਆ ਦਾ ਖਾਲਿਕ ਮਾਲਿਕ ਹੈ, ਜਿਹੜਾ ਸਾਡਾ ਵੀ ਮਾਲਕ ਹੈ, ਜਿਹਨੇ ਸਾਨੂੰ ਪੈਦਾ ਕੀਤਾ ਹੈ, ਜਿਹਨੇ ਸਾਡੇ ਰੋਜ਼ੀ ਰਿਜ਼ਕ ਹਰ ਚੀਜ਼ ਦਾ ਜ਼ਿੰਮਾ ਲਿਆ ਹੈ, ਜਦੋਂ ਅਸੀਂ ਉਹਦੇ ਅੱਗੇ ਹਾਜ਼ਰ ਹੁੰਦੇ ਹਾਂ, ਇਸੇ ਮੈਲੇ ਮਨ ਨਾਲ ਉਹਦੇ ਕੋਲ ਚਲੇ ਜਾਂਦੇ ਹਾਂ, ਸਾਡਾ ਜ਼ਮੀਰ ਫਿਰ ਜਿਹੜਾ ਮੁਰਦਾ ਹੋ ਗਿਆ। ਜ਼ਮੀਰ ਕਿਸ ਤਰ੍ਹਾਂ ਜਾਗੇਗਾ, ਮਨ ਕਿਸ ਤਰ੍ਹਾਂ ਸਾਫ਼ ਹੋਏਗਾ? ਜਦੋਂ ਰੱਬ ਦੀ ਬਾਰਗਾਹ ਅੱਗੇ ਜਾ ਕੇ ਰੋਵਾਂਗੇ, ਗਿੜਗੜਾਵਾਂਗੇ, ਆਪਣੀ ਸ਼ਰਮਿੰਦਗੀ ਦਾ ਇਜ਼ਹਾਰ ਕਰਾਂਗੇ, ਆਪਣੀ ਜਿਹੜੇ ਮਾੜੇ ਕੰਮ ਹੈ, ਮਾੜੀ ਸੋਚ ਹੈ, ਮਾੜੇ ਵਿਚਾਰ ਹੈ, ਉਹਨਾਂ ਦੀ ਤੋਬਾ ਕਰਾਂਗੇ ਤੇ ਰੱਬ ਸਾਡੇ ਉੱਤੇ ਆਪਣੀ ਮਿਹਰ ਕਰੇਗਾ, ਆਪਣੀ ਰਹਿਮਤ ਕਰੇਗਾ ਤੇ ਸਾਡੇ ਮਨ ਦੀ ਮੈਲ ਜਿਹੜੀ ਸਾਫ਼ ਕਰੇਗਾ। ਫਿਰ ਤੁਹਾਨੂੰ ਕਥਾ ਕਿੰਜ ਦੀ ਲੱਗੀ, ਕਮੈਂਟਸ ਕਰਕੇ ਲਾਜ਼ਮੀ ਦੱਸੋ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾਹ ਹਾਫਿਜ਼।